ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Instagram, Facebook page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਬਿਲਕੁਲ ਫ੍ਰੀ ਕੀਤੀ ਜਾਊਗੀ। ਅੱਜ ਲੈ ਕੇ ਆਏ ਹਾਂ ਜੀ farmtrac ਚੈਂਪੀਅਨ tractor ਵਿਕਾਊ ਆ, 39 ਹਾਰਸ ਪਾਵਰ ਵਾਲਾ। ਮਾਡਲ ਹੈਗਾ ਇਹ 2008, ਟਾਇਰ ਇਹਦੇ ਆ 90-95%, ਪਾਵਰ ਸਟੀਅਰਿੰਗ ਆ, ਸੈਕੰਡ ਓਨਰ ਆ, ਬਿਲਕੁਲ ਸਾਫ਼ ਆ, ਅਨਟੱਚ। ਡਿਮਾਂਡ ਇਹਦੀ ਆ ਸਿਰਫ 2,50,000 ਰੁਪਏ। ਏਰੀਆ ਹੈਗਾ ਆ ਕਮਾਲਪੁਰ, ਤਹਿਸੀਲ ਸੁਲਤਾਨਪੁਰ, ਜ਼ਿਲ੍ਹਾ ਕਪੂਰਥਲਾ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ 98145 18456, 98145 18456।